ਕਿ ਇੱਥੇ ਜਿਹੜੀ ਜਿਹੜੀ ਸਰਕਾਰ ਆ ਉਹ ਆਪਣੇ ਆਪ ਨੂੰ ਅੱਗੇ ਚੋਣਾ ਵੀ ਆ ਰਹੀ ਆ ਤੇ ਬੜੇ ਦਾਅਵੇ ਕਰਦੀ ਆ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀਗੀ ਗੁਰਦਰਾ ਸਭਾਂ ਦੀ ਤੇ ਮੈਂ ਤਾਂ ਹੈਰਾਨ ਆ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਠਿਆ ਹੋਇਆ ਘਰ ਇੱਥੋਂ ਦੇ ਦਾਦੂ ਵਾਲ ਜਿਹੜਾ ਕਿ ਪ੍ਰਧਾਨ ਰਿਆ ਉਹ ਵੀ ਅੱਜ ਇੱਥੇ ਵੱਡੇ ਦੰਗਜੇ ਮਾਰਦਾ ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਠਾਏ ਸਿੱਖਾਂ ਦੇ ਇਹ ਕੀ ਅੱਖੋਂ ਪਰੋਖੇ ਹੋਗੇ ਨੇ ਉਹ ਇਹ ਦੇਸ਼ ਨਹੀਂ ਕੱਲੇ ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਉਹ ਸਰਕਾਰ ਜਿਹੜੀ ਆ ਜੋ ਕੁਝ ਕਰ ਕਰ ਰਹੀ ਆ ਉਸ ਦੇ ਲਈ ਬਹੁਤ ਵੱਡੀ ਪੱਧਰ ਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦਵੇਗਾ ਪਿਛਲੀ ਲੰਗੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦੇਖਿਆ। ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕੀ ਇਹਨਾਂ ਦੀ ਕਿਹੜੀ ਜ਼ਮੀਨ ਸੀ ਕਦੋਂ ਤੋਂ ਬੈਠੇ ਹੋਏ ਨੇ ਇੱਥੇ? ਦੇਖੋ ਜ਼ਮੀਨ ਨਾਲੀ ਗੱਲ ਬਾਤ ਦੀ ਆ ਕਾਨੂੰਨ ਦਾ ਨੁਕਤਾ ਵਾ ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ ਘਰ ਟਾਉਣ ਦਾ ਕੀ ਮਤਲਬ? ਨਵਾਇਕੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅੰਮੂਪੁਰ ਪਿੰਡ ਵਿੱਚ ਪਹੁੰਚੇ ਹਾਂ ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਤ ਮੀਡੀਆ ਜਿਹੜਾ ਸਾਰਾ ਜਾਣਦਾ ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ 70 ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਚਰਾਂ ਨੇ ਢਾਤੇ ਇਹ ਸਾਰੇ ਸਿੱਖ ਪਰਿਵਾਰ ਆ ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਆ ਉਹਨਾਂ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਂ ਪ੍ਰਧਾਨ ਮਸਾਣਾ ਸਾਹਿਬ ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰ ਤਜੀਂਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸਬੰਧਤ ਨੇ ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ ਤੇ ਹੋਰ ਅਧਿਕਾਰੀ ਸਹਿਬਾਨ ਅੱਜ ਇੱਥੇ ਭੇਜਿਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ ਕਿਉਂਕਿ ਧਾਮੀ ਸਾਹਿਬ ਦੀ ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ ਜਿੱਥੋਂ ਕਿ ਸਾਰੀ ਗੱਲ ਸਮਝ ਲਈ ਪਈ ਆ ਕੁਝ ਵੀ ਹੋਵੇ ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ ਇਹ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਆ ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰਪਸਾ ਕੇ ਆਪਣੇ ਆਪ ਨੂੰ ਵੱਡੇ ਹਤਾਇਸ਼ੀ ਭਾਜਪੀ ਦੇ ਘੋਂਦੇ ਆ ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅੰਮੂ ਪਰ ਪਿੰਡ ਵਿੱਚ ਆ ਕੇ ਇਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ ਜਿਹੜੀ ਅੱਜ ਤੱਕ ਬਵਾਦਾਂ ਦੇ ਘੇਰੇ ਚ ਹਰ ਨਵੀਂ ਸਵੇਰ ਨਵਾਂ ਬਵਾਦ ਪੈਦਾ ਹੁੰਦਾ ਅੱਜ ਸਾਨੂੰ ਬੜਾ ਅਫਸੋਸ ਆ ਕਿ ਆ ਕਰੀਬ 10 12 15 ਦਿਨ ਤੋਂ ਇਥੋਂ ਦੀ ਜਿਹੜੀ ਹਰਿਆਣਾ ਕਮੇਟੀ ਇਥੋਂ ਕੁਰੂਖੇਤਰ ਜਿਹੜਾ ਸਿਰਫ ਤੇ ਸਿਰਫ 30 40 ਕਿਲੋਮੀਟਰ ਦਾ ਵਿਖਵੇ ਤੇ ਆ ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਕਾਰ ਕਰਤਾ ਇਥੋਂ ਦੇ ਸਰਕਾਰ ਦੇ ਬਲਡੋਜਰਾਂ ਨੇ ਉਹਨਾਂ ਦਾ ਘਰ ਢਾਤਾ ਉਹਨਾਂ ਦੇ ਬੱਚੇ ਜਿਹੜੇ ਆ ਇਥੇ ਗਰਮੀ ਚ ਪੈ ਰਹੇ ਨੇ ਉਹਨਾਂ ਦੀ ਸਾਹ ਕੋਈ ਨਹੀਂ ਪੁੱਛਦਾ ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ ਐਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ ਸੋ ਬੜੀ ਮਾਰੀ ਗੱਲ ਆ ਸੋ ਸ਼ਰੋਣੀ ਕਮੇਟੀ ਅੱਜ ਇੱਥੇ ਆਈ ਆ ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ ਕਿਉਂਕਿ ਅੱਜ ਇਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੱਨੇ ਆ ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼ਰੌਣੀ ਗੁਰਦਰਾਪਨਦ ਕਮੇਟੀ ਨਾਲ ਸੰਬੰਧਿਤ ਆਗੂ ਸਹਿਬਾਨ ਆ ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਆ ਤੇ ਕੁਝ ਕੀ ਮਦਦ ਕੀਤੀ ਦੁਕਾਨ ਬਣਾਏ ਜਾਣਗੇ ਜਾਂ ਖਾਲੀ ਪਿਆਸੇ ਦਿੱਤੇ ਜਾਣਗੇ ਆਫਕ ਮਤ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ ਇਹਨਾਂ ਨੂੰ ਲੋੜ ਪੈਣੀ ਹੈ ਇਹਨਾਂ ਨੂੰ ਟੈਂਟ ਲਾਉਣਾ ਇਹਨਾਂ ਨੇ ਕੀ ਕਰਨਾ ਸ਼ੁਰੂਆਤੀ ਇਹ ਇਹ ਮਦਦ ਆ ਠੀਕ ਹੈ ਨਾ ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਹੈ ਉਹ ਆਪਣੇ ਆਪ ਨੂੰ ਅੱਗੇ ਚੋਣਾ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀਗੀ ਗੁਰਦਰਾ ਸਭਾਂ ਦੀ ਤੇ ਮੈਂ ਤਾਂ ਹੈਰਾਨ ਆ ਇਥੋਂ ਦੇ ਪ੍ਰਧਾਨ ਸਾਹਿਬ ਨੂੰ ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਟਿਆ ਹੋਇਆ ਘਰ ਇਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਆ ਉਹ ਵੀ ਅੱਜ ਇੱਥੇ ਵੱਡੇ ਦਮਗਜੇ ਮਾਰਦਾ ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਟਾਏ ਸਿੱਖਾਂ ਦੇ ਇਹ ਕੀ ਅੱਖੋਂ ਪਰੋਖੇ ਹੋਗੇ ਨੇ ਉਹ ਇਹ ਦੇਸ਼ ਨਹੀਂ ਕੱਲੇ ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ ਉਹ ਸਰਕਾਰ ਜਿਹੜੀ ਆ ਜੋ ਕੁਝ ਕਰ ਕਰ ਰਹੀ ਆ ਉਸ ਦੇ ਲਈ ਬਹੁਤ ਵੱਡੀ ਪੱਦਰਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦਵੇਗਾ ਪਿਛਲੀ ਨੰਗੀ ਇਲੈਕਸ਼ਨ ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ ਵਿੱਚ ਦੇ ਸਿਗਾ ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕੀ ਇਹਨਾਂ ਦੀ ਕਿਹੜੀ ਜ਼ਮੀਨ ਸੀ ਕਦੋਂ ਤੋਂ ਬੈਠੇ ਹੋਏ ਨੇ ਇੱਥੇ ਦੇਖੋ ਜ਼ਮੀਨ ਨਾਲ ਹੀ ਗੱਲ ਬਾਤ ਦੀ ਆ ਕਾਨੂੰਨ ਦਾ ਨੁਕਤਾ ਵਾ ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ ਘਰ ਟਾਉਣ ਦਾ ਕੀ ਮਤਲਬ ਜਿੱਥੇ ਲੋਕ ਬੱਚੇ ਬੈਠੇ ਆ ਬੀਬੀਆਂ ਬੈਠੀਆਂ ਤੁਸੀਂ ਉਹ ਘਰ ਟਾ ਦੇਣੇ ਹੋ ਬਲਡੋਜਰ ਨਾਲ ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ ਉਸ ਤੋਂ ਬਾਅਦ ਕਚੇਰੀ ਕਰੇਗੀ ਕੋਰਟ ਕਰੇਗੀ ਉਹਦੇ ਵਿੱਚ ਕੀ ਆ ਕੀ ਨਹੀਂ 70 ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ ਉਹ ਗਰਦੌਰੀਆਂ ਇਹਨਾਂ ਦੇ ਨਾਮ ਤੇ ਆ ਮੈਂ ਕਿਹਾ ਉਹ ਗੱਲਾਂ ਬਾਤ ਦੀਆਂ ਨਹੀਂ ਪਹਿਲਾਂ ਤੁਸੀਂ ਇਹਨਾਂ ਨੂੰ ਬੇਕਾਰ ਕਿਵੇਂ ਕੀਤਾ ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਕਾਰ ਕਰਦੇ ਹੋ ਇੱਥੇ ਆ ਕੇ ਬਡੋਜਰ ਚਲਾ ਦਿਓ ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ ਬਹੁਤ ਗਲਤ ਗੱਲ ਆ ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ ਕਿਸੇ ਨੇ ਕੀਤੀ ਆ ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ ਜਿਹੜੀ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ ਸਿੱਖਾਂ ਦੇ ਨਾਲ ਕਿੰਨਾ ਵੱਡਾ ਧੱਕਾ ਤੇ ਖਾਸ ਤੌਰ ਤੇ ਡੁੱਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਦੇ ਕਾਬੂ ਹੋ ਕੇ ਰੋਜ਼ ਪੰਗੇ ਮਸਲੇ ਕਫਲੇ ਘਟਾਲੇ ਕਰ ਰਹੀ ਆ ਪਰ ਸਿੱਖਾਂ ਦੇ ਲਈ ਕੁਛ ਨਹੀਂ ਦੇਖ ਰਹੀ ਇਹ ਬਹੁਤ ਮਾੜੀ ਦੀ ਸ਼ਰਮੰਦੀ ਜਿਹੜੇ ਬਿੰਦਰ ਸਿੰਘ ਨੇ ਉਹ ਇੱਥੇ ਜ਼ਿਲ੍ਹੇ ਦੇ ਇਥੋਂ 20 30 ਕਿਲੋਮੀਟਰ ਤੋਂ ਉਹਨਾਂ ਦਾ ਉਹਨਾਂ ਲੋਕ ਕੋਈ ਨਹੀਂ ਇੱਥੇ ਆਲੀ ਪਹੁੰਚਾ ਮੈਂ ਉਹੀ ਤਾਂ ਗੱਲ ਕਰਦਾ ਨਾ ਸਾਡਾ ਜਿਹੜਾ ਦਫਤਰ ਹੈ ਕਮੇਟੀ ਦਾ ਉਹ ਇਥੋਂ ਕੁ ਖੇਤਰ ਆ ਇਹਦਾ 25 30 ਕਿਲੋਮੀਟਰ ਤੇ ਆ ਤੋਂ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਹੋਰ ਨਿੰਦਾ ਕਰਦੇ ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ ਇਹਨਾਂ ਦੇ ਮਕਾਨ ਬਣਾਏਗਾ ਅੱਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ ਜੋ ਕਿਸੇ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਗਲ ਗਏ ਨੇ ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ 'ਈ ਧਿਆਨ ਬਾਕੀ ਜਿਹੜੇ ਸਾਡੇ ਸ਼ਰੋਣੀ ਕਮੇਟੀ ਦੇ ਜਿਹੜੀ ਦੂਸਰੀ ਪੋਸਟ ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀ ਪ੍ਰਧਾਨ ਦੇ ਹੁੰਦੇ ਆ ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ ਇਹਨਾਂ ਦੀਆਂ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ ਪਰ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਆਂ ਕਿ ਚੁੱਪ ਨਾ ਬੈਠੋ ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ ਆਪਣੇ ਆਪ ਨੂੰ ਖੜਾ ਕਰੋ ਤੁਹਾਡੇ ਸਾਥੀਆਂ ਤੇ ਅੱਜ ਬਾਾਰ ਹੋਇਆ ਕੱਲ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ ਸਿੱਖ ਸਸਤਾਵਾਂ ਨੂੰ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਆਂ ਕਿਸਾਨ ਜਥੇਬੰਦੀ ਨੂੰ ਅਪੀਲ ਕਰਦੇ ਆਂ ਕਿ ਉਹ ਆਉਣ ਆਪਣੇ ਭਰਾਵਾਂ ਦੇ ਨਾਲ ਆ ਕੇ ਡੜ ਕੇ ਖਾਣ ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚਿਆ ਹਰਿਆਣਾ ਕਮੇਟੀ ਵਾਲੇ ਲਗਾਤਾਰ ਬੀਜੇਪੀ ਦੀ ਤਾਰੀਫ ਕਰਦੇ ਨੇ ਕਹਿੰਦੇ ਬੀਜੇਪੀ ਨੇ ਹਰਿਆਣਾ ਸਿਕਾਂ ਨੂੰ ਬਹੁਤ ਕੁਝ ਕੀਤਾ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਆਹ ਤੁਹਾਡੇ ਸਾਹਮਣੇ ਤਸਵੀਰ ਆ ਇਹ ਤਸਵੀਰ ਅਸੀਂ ਉਹਨਾਂ ਨੂੰ ਭੇਜਾਂਗੇ ਵੀ ਆਹ ਤੁਹਾਰਿਆਣਾ ਕਮੇਟੀ ਆਪਣੇ ਸਿੱਖਾਂ ਲਈ ਕਰ ਰਹੀ ਹੈ ਸੋ ਮੈਂ ਇਸ ਗੱਲ ਨੂੰ ਹੋਰ ਪਾਸੇ ਵਿਵਾਦ ਨਹੀਂ ਲੈ ਕੇ ਜਾਣਾ ਚਾਹੁੰਦਾ ਕਿਉਂਕਿ ਬਹੁਤ ਸਾਰੀ ਲੜਾਈ ਲੜ ਰਹੇ ਆ ਪਰ ਅੱਜ ਦਾ ਜਿੰਨੀ ਵੀ ਗੱਲ ਆ ਉਹ ਸਾਰੀ ਇਸ ਜਿਹੜਾ ਕਹਿੰਦੇ ਭਿਆਨਕ ਮੰਜ਼ਰ ਆ ਉਹਦੇ ਨਾਲ ਅਸੀਂ ਕਨਸਿਡਰੇਟ ਕਰਨੀ ਚਾਹੁੰਦੇ ਆ ਤੇ ਇਸ ਨੂੰ ਦੇਖ ਕੇ ਮੈਨੂੰ ਲੱਗਦਾ ਜਮੀਰ ਹਰਿਆਣਾ ਕਮੇਟੀ ਦੀ ਸ਼ਾਇਦ ਜਾਗ ਪਵੇ ਗੁਰੂ ਕਿਰਪਾ ਕਰਨ ਗੁਰੂ ਗਰੇਵਾਲ ਜੇਕਰ ਗੱਲ ਕੀਤੀ ਜਾਏ ਤੇ ਅਮਰਤਪਾਲ ਨੇ ਇਲੈਕਸ਼ਨ ਲੜਿਆ ਜਿੱਤਿਆ ਤੇ ਹੁਣ ਜਿਹੜਾ ਐਸਜੀਪੀਸ ਦਾ ਚੋਣ ਹੈ ਉਹ ਵੀ ਲੜਨ ਲਈ ਲੜਨ ਵਾਸਤੇ ਤਿਆਰ ਨੇ ਉਹ ਕੋਈ ਵੀ ਲੜ ਸਕਦਾ ਜੀ ਕੋਈ ਵੀ ਲੜ ਸਕਦਾ ਹਰ ਸੰਸਥਾ ਹਰ ਬੰਦਾ ਸ਼੍ਰੋਣੀ ਕਮੇਟੀ ਦਾ ਇਲੈਕਸ਼ਨ ਲੜ ਸਕਦਾ ਇਸ ਗੱਲ ਹੀ ਅਧਿਕਾਰ ਰੱਖਦਾ ਹਰਿਆਣੇ 'ਚ ਵੀ ਤੁਹਾਡੀ ਜਿਹੜਾ ਹਰਿਆਣੇ ਤੋਂ ਇਲੈਕਸ਼ਨ ਆਉਣ ਦੀ ਉਮੀਦ ਹੈਗੀ ਏ ਜਿਹੜਾ ਹਰਿਆਣਾ ਐਸਜੀਪੀਸੀ ਦਾ ਜਿਹੜਾ ਦੁਬਾਰਾ ਮੈਨੇਜਮੈਂਟ ਕਮੇਟੀ ਬਣੀ ਏ ਦੇਖੋ ਜੀ ਇਥੋਂ ਦੀ ਸਾਡੀ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸ਼੍ਰੋਣੀ ਕਮੇਟੀ ਨਾਲ ਸੰਬੰਧਿਤ ਉਹ ਜਿਹੜਾ ਵੀ ਫੈਸਲਾ ਪਿਛਲੇ ਦਿਨਾਂ 'ਚ ਲਿਆ ਅੱਜ ਲੈਣਗੇ ਕੱਲ ਨੂੰ ਲੈਣਗੇ ਅਸੀਂ ਉਹਨਾਂ ਦੇ ਨਾਲ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਹੈ ਉਹ ਆਪਣੇ ਆਪ ਨੂੰ ਅੱਗੇ ਚੋਣਾ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀਗੀ ਗੁਰਦਰਾ ਸਭਾਂ ਦੀ ਤੇ ਮੈਂ ਤਾਂ ਹੈਰਾਨ ਆ ਇਥੋਂ ਦੇ ਪ੍ਰਧਾਨ ਸਾਹਿਬ ਨੂੰ ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਢਿਆ ਹੋਇਆ ਘਰ ਇਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਆ ਉਹ ਵੀ ਅੱਜ ਇੱਥੇ ਵੱਡੇ ਦੰਗ ਜੇ ਮਾਰਦਾ ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਢਾਏ ਸਿੱਖਾਂ ਦੇ ਇਹ ਕੀ ਅੱਖੋਂ ਪਰੋਖੇ ਹੋਗੇ ਨੇ